ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ, ਚੇਅਰਮੈਨ ਰਾਜੀਵ ਸ਼ਰਮਾ ਅਤੇ ਮੀਡੀਆ ਇੰਚਾਰਜ ਮੁਖਦੇਵ ਆਲੋਵਾਲ ਵੱਲੋਂ ਕ੍ਰਿਸਚਨ ਭਾਈਚਾਰੇ ਨਾਲ ਕੀਤੀ ਮੀਟਿੰਗ ਅਤੇ ਕੀਤੀਆਂ ਵਿਚਾਰਾਂ। ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਹੱਲ, ਕਿਹਾ ਜੋਬਨ ਰੰਧਾਵਾ ਨੇ। ਇਸ ਵਾਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੰਜਾਬ ਪੱਧਰੀ ਕ੍ਰਿਸਮਸ ਪ੍ਰੋਗਰਾਮ ਕਰਨ ਦਾ ਚੁੱਕਿਆ ਮੁੱਦਾ। ਹਰ ਹਲਕੇ ਤੇ ਹਰ ਵਾਰਡ ਦੇ ਆਗੂਆਂ ਨੂੰ ਦੋ ਹਜ਼ਾਰ ਸਤਾਈ ਚੋਣਾਂ ਲਈ ਤਿਆਰ ਰਹਿਣ ਲਈ ਕੀਤਾ ਲਾਮਬੰਦ। ਗੁਰਦਾਸਪੁਰ ਦੇ ਪੰਜਾਬ ਭਵਨ ਵਿਖੇ ਮਿਨੋਰਟੀ ਵਿੰਗ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਤੇ ਮੀਡੀਆ ਇੰਚਾਰਜ ਸੁਖਦੇਵ ਸਿੰਘ ਆਲੋਵਾਲ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜੀਵ ਸ਼ਰਮਾ ਅਤੇ ਮਿਨੋਰਟੀ ਵਿੰਗ ਦੇ ਪੰਜਾਬ ਪ੍ਰਧਾਨ ਜੋਰਜ ਸੋਨੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਤੋਂ ਇਲਾਵਾ ਬਲਾਕ ਪ੍ਰਧਾਨ, ਜ਼ੋਨ ਪ੍ਰਧਾਨ, ਕ੍ਰਿਸਚਨ ਜਥੇਬੰਦੀਆਂ ਦੇ ਆਗੂ ਅਤੇ ਡਿਸਟ੍ਰਿਕਟ ਦੇ ਹੋਰ ਵੱਖ-ਵੱਖ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ।
ਨਾ ਤੁਹਾਡਾ ਔਰ ਕਿਸ ਅਹ, ਕਾਰਨ ਕਰਕੇ ਅੱਜ ਜਿਹੜੀ ਆ ਇਹ ਮੀਟਿੰਗ ਸੱਦੀ ਗਈ ਆ, ਕਿਹੜੇ ਕਿਹੜੇ ਲੋਕ ਸ਼ਾਮਲ ਹੋਏ ਆ, ਕਿਹੜੇ ਮੁੱਦਿਆਂ ਤੇ ਕੀਤੀ ਗਈ ਆ, ਕੀ ਫੈਸਲੇ ਲਏ ਗਏ ਆ?
ਮੈਂ ਜੋਰਜ ਸੋਨੀ, State President, Minority Wing, Aam Aadmi Party. ਔਰ ਪਾਰਟੀ ਹਾਈ ਕਮਾਂਡ ਵੱਲੋਂ ਸਾਨੂੰ ਇਹ ਸੰਗਠਨ ਨੂੰ ਮਜ਼ਬੂਤ ਕਰਨ ਲਈ, ਵਿੰਗਾਂ ਨੂੰ ਮਜ਼ਬੂਤ ਕਰਨ ਲਈ ਸਾਰੀਆਂ ਵਿੰਗਾਂ ਨੂੰ ਆਦੇਸ਼ ਆ। ਉਸੇ ਹੀ ਲਾਈਨ ਦੇ ਵਿੱਚ ਅਸੀਂ ਮਾਈਨੋਰਿਟੀ ਵਿੰਗ ਨੂੰ ਮਜ਼ਬੂਤ ਕਰਨ ਲਈ ਹਰ ਜ਼ਿਲ੍ਹੇ 'ਚ ਮੀਟਿੰਗਾਂ ਕਰ ਰਹੇ ਹਾਂ। ਅਹ ਪਠਾਨਕੋਟ 'ਚ ਆ ਮੈਂ ਥੋੜੇ ਦਿਨ ਪਹਿਲਾਂ ਮੀਟਿੰਗ ਕਰਕੇ ਹਟਿਆ, ਹੁਸ਼ਿਆਰਪੁਰ, ਹੁਣ ਆਹ ਗੁਰਦਾਸਪੁਰ। ਤੇ ਇਹਦਾ ਮਕਸਦ ਇਹੀ ਆ ਕਿ ਸਾਡੇ ਵਿੰਗ ਦੇ ਨਾਲ ਵੱਧ ਤੋਂ ਵੱਧ ਜਿਹੜੇ ਮਾਈਨੋਰਿਟੀਜ਼ ਨੂੰ ਜੋੜਿਆ ਜਾਵੇ, ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਆ, ਕੁਝ ਕੰਮ ਨਹੀਂ ਹੋ ਰਹੇ ਜਾਂ ਕੋਈ ਵੀ ਉਹਨਾਂ ਨੂੰ ਇਦਾਂ ਦਾ ਭੇਦਭਾਵ ਹੋ ਰਿਹਾ, ਉਹਨਾਂ ਦੇ ਗਿਲੇ ਸ਼ਿਕਵੇ ਦੂਰ ਕੀਤੇ ਜਾਣ। ਸਰਕਾਰ ਵੱਲੋਂ ਜਿੰਨੀ ਵੀ ਉਹਨਾਂ ਦੀ ਹੈਲਪ ਹੋ ਸਕਦੀ, ਉਹਨਾਂ ਦੇ ਕੰਮ ਹੋ ਸਕਦੇ, ਕਰਵਾਏ ਜਾਣ। ਭਾਵੇਂ ਉਹ ਸਾਡੇ ਲੋਕਲ ਜਿਹੜੇ ਅਹ, ਜ਼ਿਲ੍ਹਾ ਪ੍ਰਧਾਨ ਹੈ, ਉਹ ਉਹ ਵੀ ਹੈਲਪ ਕਰਨਗੇ, ਸਾਡੇ ਜਿਹੜੇ ਮਿਨੋਰਟੀ ਦੇ ਪ੍ਰਧਾਨ ਆ, ਉਹ ਵੀ ਇਹਦੇ ਵਿੱਚ ਹੈਲਪ ਕਰਨਗੇ, ਸਾਡੀਆਂ ਟੀਮਾਂ ਹੈਲਪ ਕਰਨਗੀਆਂ।
ਅ, ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਸੱਠ ਪਰਸੈਂਟ ਦੇ ਕਰੀਬ ਜਿਹੜੇ ਆ ਕ੍ਰਿਸਚਨ ਭਾਈਚਾਰੇ ਦੇ ਲੋਕ ਆ, ਪਰ ਲੱਗਦਾ ਕਿ ਉਹਨਾਂ ਨੂੰ ਉਹ ਸ- ਜਿਹੜੀ ਸ- ਅ, ਅਧਿਕਾਰ ਦਿੱਤੇ ਜਾਂਦੇ ਆ ਜਾਂ ਕਹਿ ਲਈਏ ਕਿ ਉਹ ਚੀਜ਼ ਤੋਂ ਵਾਂਝੇ ਆ ਜੋ ਪਿਛਲੀਆਂ ਸਰਕਾਰਾਂ ਤੋਂ ਜੋ ਨਹੀਂ ਹੋ ਸਕੇ, ਜੋ ਸਭ ਤੋਂ ਵੱਧ ਉਹਨਾਂ ਨੂੰ ਮਿਲਣੇ ਚਾਹੀਦੇ ਸੀ, ਕੀ ਉਹ ਗੁਰਦਾਸਪੁਰ ਵਾਸੀਆਂ ਨੂੰ ਤੁਹਾਡੀ ਸਰਕਾਰ ਦੇ ਵਿੱਚ ਮਿਲ ਸਕਦੇ ਆ?
ਬਿਲਕੁਲ, ਸਾਡੀ ਸਰਕਾਰ ਨੇ ਅਹ, ਇਹੀ ਉਪਰਾਲਾ ਕੀਤਾ। ਇਸੇ ਲਈ ਅਸੀਂ ਵੱਧ ਤੋਂ ਵੱਧ ਮਾਈਨੋਰਿਟੀਜ਼ ਦੀਆਂ ਮੀਟਿੰਗਸ ਕਰ ਰਹੇ ਹਾਂ ਕਿ ਇਹ- ਇਹਨਾਂ ਨੂੰ ਪਹਿਲਾਂ ਤਾਂ ਪਾਰਟੀ ਨਾਲ ਜੋੜਿਆ ਜਾਵੇ ਔਰ ਪਾਰਟੀ ਨਾਲ ਜੋੜ ਕੇ ਇਹਨਾਂ ਦੇ ਕੰਮ ਜਿਹੜੇ ਜੋ ਵੀ ਇਹਨਾਂ ਨੂੰ ਪਹਿਲਾਂ ਨਹੀਂ ਕੰਮ ਹੋਏ, ਅਧਿਕਾਰ ਨਹੀਂ ਮਿਲੇ, ਉਹ ਦਿੱਤੇ ਜਾਣ, ਭਾਵੇਂ ਉਹ ਕਮਿਊਨਿਟੀ ਦੇ ਬੇਸ ਤੇ ਆ, ਕਿਉਂਕਿ ਮਾਈਨੋਰਿਟੀਜ਼ ਦੇ ਵਿੱਚ ਚਾਰ ਕਮਿਊਨਿਟੀਜ਼ ਆ, ਜਿਹੜੇ ਇਕੱਲੇ ਕ੍ਰਿਸਚੀਅਨਸ ਨਹੀਂ ਆ, ਮੁਸਲਿਮ ਭਾਈਚਾਰਾ, ਜੈਨ ਭਾਈਚਾਰਾ, ਪਾਰਸੀ ਔਰ ਅ, ਹੋਰ ਵੀ ਭਾਈਚਾਰੇ ਆ ਕੁਝ। ਤੇ ਅਸੀਂ ਸਾਰਿਆਂ ਦੇ ਨਾਲ ਖੜੇ ਆ, ਪਾਰਟੀ ਖੜੀ ਆ, ਸਾਰਿਆਂ ਨੂੰ ਅਸੀਂ ਅਪਲਿਫਟ ਕਰ।
ਗੁਰਦਾਸਪੁਰ ਵਿੱਚ ਮੈਂ ਪਹਿਲੇ ਵੀ ਗੱਲ ਕੀਤੀ ਹੈ ਕਿ ਗੁਰਦਾਸਪੁਰ ਦੇ ਵਿੱਚ ਇੰਨੀ ਭਾਈ ਕ੍ਰਿਸਚਨ ਭਾਈਚਾਰਾ ਹੋਣ ਦੇ ਬਾਵਜੂਦ ਵੀ ਸਟੇਟ ਲੈਵਲ ਦਾ ਕਿਸੇ ਸਰਕਾਰ ਦੀ ਅ, ਕਦੀ ਕੋਈ ਅ, ਅ, ਕ੍ਰਿਸਮਸ ਨਹੀਂ ਮਨਾਇਆ। ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਿਸਮਸ ਜਿਹੜਾ ਸਟੇਟ ਲੈਵਲ ਦਾ ਗੁਰਦਾਸਪੁਰ ਜ਼ਿਲ੍ਹੇ ਨੂੰ ਜਿਹੜਾ ਮਿਲਿਆ ਜਾਏ, ਤਾਂ ਕਿ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਉਹ ਮਹੱਤਤਾ ਦਿੱਤੀ ਜਾਏ, ਉਹ ਚਾਹੁੰਦੇ ਆ ਜਾਂ ਉਹ ਲਾ- ਇਸ ਕਾਬਲ ਹੈਗੇ ਆ?
ਬਿਲਕੁਲ, ਇਹ ਹੁਣੇ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਤੇ ਰਾਜੀਵ ਸ਼ਰਮਾ ਜੀ ਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਕਿ ਮਿਨੋਰਟੀ ਵਿੰਗ ਦੀ ਡਿਊਟੀ ਲੱਗੇਗੀ ਕਿ ਅਹ, ਸਰਕਾਰ ਵੱਲੋਂ ਅਸੀਂ ਕਰਾਵਾਂਗੇ, ਅਸੀਂ ਆਪਣੇ ਬੈਨਰ ਥੱਲੇ ਇਹਨੂੰ ਕਰਾਵਾਂਗੇ। ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਵੀ ਆਣਗੇ, ਸਾਰਾ ਮੰਤਰੀ ਮੰਡਲ ਵੀ ਆਊਗਾ। ਤੇ ਇਹ ਤਾਂ ਸਮਝ ਲਓ ਕਿ ਹੋ ਗਿਆ, ਜੋ ਪਿੱਛੇ ਨਹੀਂ ਹੋ ਸਕਿਆ ਉਹ ਸਾਰਾ ਕੁਝ ਹੁਣ ਅੱਗੇ ਤੋਂ ਹੋਵੇਗਾ।
ਅੱਜ ਸਾਡੇ ਵਿੱਚ ਜੀ ਅਹ, ਪੰਜਾਬ ਪ੍ਰਧਾਨ ਜੋਰਜ ਸੋਨੀ ਜੀ ਸਾਡੇ ਵਿੱਚ ਪਹੁੰਚੇ ਨੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਅਤੇ ਮੇਰੇ ਨਾਲ ਜੋਬਨ ਰੰਧਾਵਾ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਸਾਡੇ ਗੁਰਦਾਸਪੁਰ ਦੇ ਨੇ, ਉਹਨਾਂ ਦੇ ਨਾਲ ਮੀਡੀਆ ਇੰਚਾਰਜ ਗੁਰਦਾਸਪੁਰ ਦੇ ਮੁਖਦੇਵ ਆਲੋਵਾਲ ਜੀ ਅਤੇ ਸਾਡੇ ਸੰਨੀ ਮਸੀਹ ਜਿਹੜੇ ਮਨੋਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਅਤੇ ਸਮੁੱਚੀ ਮਨੋਰਟੀ ਵਿੰਗ ਦੀ ਜਿਹੜੀ ਇੱਥੇ ਆ ਟੀਮ ਬੈਠੀ ਹੋਈ ਹੈ। ਤੇ ਸਾਡੇ ਇਹਦੇ ਵਿੱਚ ਸਾਡੇ ਕਮਿਸ਼ਨ ਦੇ ਮਨੋਰਟੀ ਦੇ ਮੈਂਬਰ ਵੀ ਸਮੋਨ ਸਹੋਤਾ ਜੀ, ਸਾਬਾ ਭੱਟੀ ਜੀ ਸਾਰੇ ਪਹੁੰਚੇ ਇੱਥੇ। ਅਹ ਇੱਥੇ ਜੀ ਸਾਰੇ ਇੱਕ ਜਿਹੜੀ ਮੀਟਿੰਗ ਹੋਈ ਆ ਕ੍ਰਿਸਚਨ ਭਾਈਚਾਰੇ ਨਾਲ, ਇਹ ਇਹਨਾਂ ਦੇ ਮੁੱਦਿਆਂ ਤੇ ਮੀਟਿੰਗ ਹੋਈ ਆ ਜੀ ਕਿ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਜ਼ਿਲ੍ਹੇ ਦੇ ਵਿੱਚ ਮਨੋਰਟੀ ਭਾਈਚਾਰੇ ਨੂੰ ਲੈ ਕੇ, ਕ੍ਰਿਸਚਨ ਭਾਈਚਾਰੇ ਨੂੰ ਲੈ ਕੇ, ਅਤੇ ਸਾਰਿਆਂ ਦੀ ਮੁਸ਼ਕਲਾਂ ਸੁਣੀਆਂ ਵੀ ਗਈਆਂ ਤੇ ਨੋਟ ਵੀ ਕੀਤੀਆਂ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਸੰਬੰਧਿਤ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਊਗਾ ਅਤੇ ਜਿਹੜੇ ਮਨੋਰਟੀ ਦੇ ਜਿਹੜੇ ਵੀ ਸਾਡੇ ਵਿੰਗ ਆ, ਆਉਣ ਵਾਲੇ ਦਿਨਾਂ ਵਿੱਚ ਉਹ ਤਿਆਰ ਕੀਤੇ ਜਾਣਗੇ, ਉਹ ਭਾਵੇਂ ਵੀ ਜ਼ਿਲ੍ਹੇ ਲੈਵਲ ਦੇ ਹੋਣ, ਹਲਕੇ ਲੈਵਲ ਦੇ ਹੋਣ ਅਤੇ ਭਾਵੇਂ ਬੂਥ ਲੈਵਲ ਤੱਕ, ਇਹਨਾਂ ਦੀ ਕਮੇਟੀਆਂ ਬਣਾ ਕੇ ਅਸੀਂ ਇਹਨੂੰ ਸਟਰੋਂਗ ਕਰਾਂਗੇ ਅਤੇ ਆਉਣ ਵਾਲੇ ਦਿਨਾਂ ਵਿੱਚ ਜੋ ਵੀ ਆਉਣ ਵਾਲੀਆਂ ਇਲੈਕਸ਼ਨਾਂ ਨੇ, ਉਹਨਾਂ ਨੂੰ ਲੈ ਕੇ ਆਪਾਂ ਇਕਜੁੱਟ ਹੋ ਕੇ ਵਧੀਆ ਤਰ੍ਹਾਂ ਲੜਾਂਗੇ ਤੇ ਜਿੱਤਾਂਗੇ।
ਪ੍ਰਧਾਨ ਜੀ, ਸਾਰੇ ਨਾਲ ਲੈ ਕੇ ਚੱਲਿਆ ਜਾਏਗਾ, ਜਿੱਦਾਂ ਅੱਜ ਜੋ ਵੀ ਅੱਜ ਡਿਸਕਸ ਕੀਤੀ ਆ, ਹਰ ਵਰਗ ਨੂੰ ਨਾਲ ਲੈ ਕੇ ਜਿਹੜਾ ਆ ਤਿਆਰੀ ਕੀਤੀ ਜਾਏਗੀ, ਜੋ ਸਤਾਈ ਦੀ ਜਿਹੜੀ ਚੋਣ ਹੋਣੀ ਆ ਉਸ ਨੂੰ ਲੈ ਕੇ ਜਿਹੜਾ?
ਮੈਂ ਤੁਹਾਨੂੰ ਤੁਸੀਂ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਤੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਸੀਂ ਹਰ ਧਰਮ ਦੇ ਲੋਕ ਤੇ ਖਾਸ ਕਰਕੇ ਮਾਈਨੋਰਿਟੀ ਵਿੰਗ ਤੋਂ ਪਾਰਟੀ ਦੇ ਅਸੀਂ ਇੱਕ ਬੰਦ ਮੁੱਠੀ ਦੇ ਵਾਂਗੂ ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਕੰਮ ਕਰਾਂਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸੱਤੇ ਦੇ ਸੱਤੇ ਜਿਹੜੀਆਂ ਵਾ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਅੱਜ ਜੋ ਕ੍ਰਿਸਚਨ ਭਾਈਚਾਰੇ ਦੀਆਂ ਮੰਗਾਂ ਰੱਖੀਆਂ ਗਈਆਂ, ਲੱਗਦਾ ਕਿ ਅਹ, ਪ੍ਰਧਾਨ ਜੀ ਵੱਲੋਂ ਉਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਪੂਰਾ ਕੀਤਾ ਜਾਏਗਾ?
ਬਿਲਕੁਲ ਜੀ, ਇੱਥੇ ਸਾਡੇ ਪੰਜਾਬ ਦੇ ਮਾਈਨੋਰਿਟੀ ਵਿੰਗ ਦੇ ਪ੍ਰਧਾਨ ਜੋਰਜ ਸੋਨੀ ਜੀ ਪਹੁੰਚੇ ਨੇ ਤੇ ਸਾਰੇ ਹੀ ਮਾਈਨੋਰਿਟੀ ਵਿੰਗ ਤੋਂ, ਕ੍ਰਿਸਚਨ ਭਾਈਚਾਰੇ ਤੋਂ ਅਹ ਮੁਸ਼ਕਲਾਂ ਜਿਹੜੀਆਂ ਉਹ ਸੁਣਨ ਨੂੰ ਮਿਲੀਆਂ, ਉਹ ਨੋਟ ਹੋਈਆਂ। ਉਹਨਾਂ ਦੇ ਜਿਹੜੇ ਹੱਲ ਜ਼ਿਲ੍ਹਾ ਪੱਧਰੀ ਲੈਵਲ ਤੇ ਹੋਣਗੇ, ਉਹ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਕਰਾਵਾਂਗੇ। ਜਿਹੜੇ ਪੰਜਾਬ ਪੱਧਰੀ ਦੇ ਕੰਮ ਹੋਣਗੇ, ਉਹ ਸੋਨੀ ਸਾਹਿਬ ਇੱਥੋਂ ਨੋਟ ਕਰਕੇ ਉੱਪਰ ਹਾਈ ਕਮਾਂਡ ਦੇ ਨਾਲ ਉਹਦੀ ਜਿਹੜੇ ਹੱਲ ਕਰਾਉਣਗੇ। ਸੋ ਮੈਨੂੰ ਉਮੀਦ ਆ ਕਿ ਅੱਜ ਬਹੁਤ ਇੱਕ ਅੱਛੀ ਜਿਹੜੀ ਮੀਟਿੰਗ ਹੋਈ ਆ ਤੇ ਉਹਦਾ ਜਿਹੜਾ ਸਿੱਟਾ ਵਾ ਬੜਾ ਇੱਕ ਸਕਾਰਾਤਮਕ ਰੂਪ ਦੇ ਵਿੱਚ ਨਿਕਲੂਗਾ ਤੇ ਮੁਸ਼ਕਲਾਂ ਬਹੁਤ ਜਲਦੀ ਹੱਲ ਹੋਣਗੀਆਂ।
ਮੈਂ ਮੁਖਦੇਵ ਸਿੰਘ ਆਲੋਵਾਲ, ਜ਼ਿਲ੍ਹਾ ਮੁੱਖ ਬੁਲਾਰਾ, ਆਮ ਆਦਮੀ ਪਾਰਟੀ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮਿਨੋਰਟੀ ਵਿੰਗ ਦੇ ਇੰਚਾਰਜ ਜੋਰਜ ਸੋਨੀ ਜੀ ਇੱਥੇ ਪਹੁੰਚੇ ਆ ਅਤੇ ਜੋਬਨ ਰੰਧਾਵਾ ਜੀ ਜ਼ਿਲ੍ਹਾ ਪ੍ਰਧਾਨ, ਰਾਜੀਵ ਸ਼ਰਮਾ ਜੀ, ਪੀਟਰ ਚੀਦਾ ਜੀ, ਸਮੋਨ ਸੋਤਾ ਜੀ, ਸੰਨੀ ਮਸੀਹ ਜੀ ਅਤੇ ਸਾਬਾ ਭੱਟੀ ਜੀ ਇੱਥੇ ਪਹੁੰਚੇ। ਮਿਨੋਰਟੀ ਵਿੰਗ ਨੂੰ ਮਜ਼ਬੂਤ ਕਰਨ ਵਾਸਤੇ ਇਹ ਮੀਟਿੰਗ ਸੀਗੀ। ਪੰਜਾਬ ਪੱਧਰੀ ਇਹ ਮੀਟਿੰਗਾਂ ਕਰਵਾਈਆਂ ਜਾ ਰਹੀਆਂ ਨੇ ਤੇ ਮੈਂ ਆਸ ਕਰਦਾ ਕਿ ਸਾਰਾ ਹੀ ਜਿਹੜਾ ਮਿਨੋਰਟੀ ਕਮਿਸ਼ਨ ਹੈ, ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੱਬਾਂ ਭਾਰ ਤੇ ਇੱਕ ਅਹਿਮ ਰੋਲ ਜਿਹੜਾ ਉਹ ਅਦਾ ਕਰੇਗਾ।
ਪੀਟਰ ਜੀ, ਜਿਹੜੀ ਅੱਜ ਫੈਸਲੇ ਹੋਏ ਆ, ਲੱਗਦਾ ਕਿ ਜੋ ਕ੍ਰਿਸਚਨ ਭਾਈਚਾਰੇ ਦੇ ਮੇਨ ਮੁੱਦੇ ਉਹ ਡਿਸਕਸ ਕੀਤੇ ਗਏ ਆ?
ਬਿਲਕੁਲ ਜੀ, ਬਹੁਤ ਵਧੀਆ ਮੁੱਦਿਆਂ ਤੇ ਗੱਲ ਕੀਤੀ ਗਈ ਆ ਔਰ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਜੋਰਜ ਸੋਨੀ ਜੀ, ਰਾਜੀਵ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਸਾਡੇ ਸਪੋਕਸਪਰਸਨ ਮੁਖਦੇਵ ਆਲੋਵਾਲ ਜੀ ਔਰ ਇਹ ਪੂਰੀ ਸਾਡੇ ਮਿਨੋਰਟੀ ਕਮਿਸ਼ਨ ਦੇ ਮੈਂਬਰ ਸਮੋਨ ਸਹੋਤਾ ਜੀ, ਬੜੀ ਅੱਛੀ ਡਿਸਕਸ ਕੀਤੀ ਗਈ ਆ ਔਰ ਜਿਹੜੇ ਮੁੱਦੇ ਚੁੱਕੇ ਗਏ ਨੇ, ਉਹਨਾਂ ਸਾਰੇ ਮੁੱਦਿਆਂ ਨੂੰ ਬੜੀ ਜਲਦੀ ਔਰ ਬੜੀ ਸਪੀਡ ਦੇ ਨਾਲ ਹੱਲ ਕੀਤਾ ਜਾਏਗਾ, ਤਾਂ ਜੋ ਕ੍ਰਿਸਚਨ ਕਮਿਊਨਿਟੀ ਦੇ ਜਿੰਨੇ ਰਹਿੰਦੇ ਕੰਮ ਜਿਹੜੇ ਬੀਤੇ ਸਮੇਂ 'ਚ ਰਹਿ ਗਏ ਸੀ, ਆਉਣ ਵਾਲੇ ਸਮੇਂ 'ਚ ਪੂਰੇ ਕੀਤੇ ਜਾਣਗੇ। ਸਤਾਈ 'ਚ ਕ੍ਰਿਸਚਨ ਭਾਈਚਾਰਾ ਕਮਰ ਕੱਸ ਕੇ ਆਮ ਆਦਮੀ ਪਾਰਟੀ ਨਾਲ ਖੜੇਗਾ ਔਰ ਦੁਬਾਰਾ ਮਾਨ ਸਰਕਾਰ ਨੂੰ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਦੇ ਵਿੱਚ ਲੈ ਕੇ ਆਏਗਾ।
ਲੱਗਦਾ ਕਿ ਮੰਗ ਜਿਹੜੀ ਸਭ ਤੋਂ ਵੱਡੀ ਰੱਖੀ ਗਈ ਹੈ, ਸਟੇਟ ਲੈਵਲ ਦਾ ਜਿਹੜਾ ਕ੍ਰਿਸਚਨ ਜਿਹੜਾ ਕ੍ਰਿਸਚਨ ਭਾਈਚਾਰਾ ਜਿਹੜਾ ਉਹ ਆ, ਕ੍ਰਿਸਮਸ ਜਿਹੜਾ ਇੱਥੇ ਮਨਾਇਆ ਜਾਏਗਾ, ਉਹ ਹੁਣ ਪੂਰਾ ਹੋਣ ਜਾ ਸਕੇਗਾ?
ਬਿਲਕੁਲ ਜੀ, ਜ਼ਰੂਰ ਹੋਵੇਗਾ। ਇਹ ਮੰਗ ਕਦੀ ਰੱਖੀ ਨਹੀਂ ਗਈ ਸੀ, ਕਿਉਂਕਿ ਪਾਰਟੀ ਦਾ ਜਾਂ ਮੈਂ ਕਹਿ ਸਕਦਾ ਕਿ ਕਿਸੇ ਸਰਕਾਰ ਦਾ ਕਸੂਰ ਨਹੀਂ ਹੁੰਦਾ। ਇਹਦੇ ਵਿੱਚ ਕੰਮ ਕਰ ਰਹੇ ਬੰਦਿਆਂ ਦੀ ਡਿਊਟੀ ਹੁੰਦੀ ਹੈ ਕਿ ਸਰਕਾਰ ਤੱਕ ਜਾਂ ਉੱਪਰ ਤੱਕ ਆਪਣੀਆਂ ਮੰਗਾਂ ਨੂੰ ਪਹੁੰਚਾਉਣਾ ਔਰ ਪਿਛਲੇ ਸਮੇਂ 'ਚੋਂ ਕਮੀ ਰਹੀ ਸੀ, ਪਰ ਅੱਜ ਬੜੀ ਸੋਹਣੀ ਮੀਟਿੰਗ ਹੋਈ ਆ ਔਰ ਇਹ ਮੰਗ ਪਹਿਲ ਦੇ ਆਧਾਰ ਤੇ ਉੱਪਰ ਹਾਈ ਕਮਾਂਡ ਦੇ ਵਿੱਚ ਪਹੁੰਚਾਈ ਜਾਏਗੀ ਔਰ ਜ- ਜਿਹੜਾ ਸਟੇਟ ਲੈਵਲ ਦਾ ਜਿਹੜਾ ਸੂਬਾ ਪੱਧਰੀ ਕ੍ਰਿਸਮਸ ਆ, ਉਹ ਜ਼ਰੂਰ ਇਸ ਵਾਰ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਮਨਾਇਆ ਜਾਏਗਾ।